ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to our channel Harsh and Kamal. ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਸੋ ਅੱਜ ਦਾ ਦਿਨ ਬਹੁਤ ਹੀ ਵਧੀਆ ਤੇ ਭਾਗਾਂ ਵਾਲਾ, because ਅਸੀਂ ਨਵੇਂ ਸੈਂਟਰ ਦੇ ਵਿੱਚ ਕਰਵਾਉਣ ਜਾ ਰਹੇ ਹਾਂ ਸੁ- ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ। ਸੋ ਅੱਜ ਸਾਰੇ ਜਣਿਆਂ ਨੂੰ ਬੁਲਾਇਆ, ਸਾਰੇ ਸੰਗਰੂਰ ਵਾਲਿਆਂ ਨੂੰ। ਸੋ ਰੈਡੀ ਕਰ ਰਹੇ ਹਾਂ ਸਾਰਾ ਕੁਝ, ਤਿਆਰੀਆਂ ਵਗੈਰਾ ਤਾਂ ਸਾਰੀਆਂ ਹੋ ਚੁੱਕੀਆਂ, ਬਟ ਥੋੜੀਆਂ ਜਿਹੀ ਰਹਿੰਦੀਆਂ ਨੇਗੀਆਂ, ਜਿਵੇਂ ਕੁਰਸੀਆਂ ਲਾਉਣੀਆਂ ਰਹਿੰਦੀਆਂ ਨੇ ਹਜੇ ਸਾਡੀਆਂ, ਤੇ ਜਿਹੜੇ ਬੈਲੂਨਸ ਵਗੈਰਾ ਨੇ ਇਹ ਆਲਰੇਡੀ ਲਾ ਤਾਂ ਰੱਖੇ ਨੇਗੇ, ਬਟ ਇਹਦੇ ਵਿੱਚੋਂ ਕੁਝ ਕੁ ਨੇ ਜਿਹੜੇ ਉਹ ਥੱਲੇ ਡਿੱਗੇ। ਸੋ ਇਹਨਾਂ ਨੂੰ ਦੁਬਾਰਾ ਤੋਂ ਰੀਅਸੈਂਬਲ ਕਰਦੇ ਹਾਂ, ਬਾਹਰ ਜਾ ਕੇ ਬਾਹਰ ਹੀ ਲਗਾਉਣੇ ਇਹਨਾਂ ਨੂੰ। ਸੋ ਇੱਧਰ ਅ, ਪਾਠ ਹੋਊਗਾ ਤੇ ਇੱਧਰ ਸਾਰੇ ਜਣੇ ਬੈਠਣਗੇ। ਸਾਰੀ ਜਗ੍ਹਾ ਰੈਡੀ ਆ, ਪੂਰੀ ਸੋਹਣੀ ਕਰ ਰੱਖੀ ਹੈ। ਸੋ ਅੱਜ ਸਾਡੇ ਸੈਂਟਰ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਹੋਊਗਾ, ਉਸ ਤੋਂ ਬਾਅਦ ਓਪਨਿੰਗ ਕਰਾਂਗੇ ਤੇ ਫਿਰ ਸਾਡਾ ਜਿਹੜਾ ਕਲੱਬ ਆ ਉਹ ਸਟਾਰਟ ਹੋ ਜਾਊਗਾ, ਐਕਸਰਸਾਈਜ਼ ਕਲੱਬ।
ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਣਿਆ ਮਾਏ, ਜਿਨ ਗੁਰੂ ਜਣਿਆ ਮਾਏ, ਜਿਨ ਗੁਰੂ ਜਣਿਆ ਮਾਏ। ਸਭ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ। ਤੇ ਜੰਤ ਭਲੇ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ, ਆਪ ਤਰਿਆ ਜਿਨੀ ਡਿਠਾ।
ਹਰ ਕਰ ਕਿਰਪਾ ਮਨ ਵਸ ਜੀਉ, ਹਰ ਕਰ ਕਿਰਪਾ ਮਨ ਵਸ ਜੀਉ, ਹਰ ਕਰ ਕਿਰਪਾ ਮਨ ਵਸ ਜੀਉ, ਹਰ ਕਰ ਕਿਰਪਾ ਮਨ ਵਸ। ਦਰਸ਼ਨ ਦੀਜੈ ਖੋਲ ਕੇ ਬਾਰ, ਦਰਸ਼ਨ ਦੀਜੈ ਖੋਲ ਕੇ ਬਾਰ। ਪਿਆਰਿਆ ਵਸ ਮੇਰੇ ਗੋਵਿੰਦਾ, ਹਰ ਕਰ ਕਿਰਪਾ ਮਨ ਵਸ ਜੀਉ, ਹਰ ਕਰ ਕਿਰਪਾ ਮਨ ਵਸ ਜੀਉ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾਰ। ਧੁਰ ਕੀ ਬਾਣੀ ਆਈ। ਸੰਗ ਇਹ ਹਉਮੈ ਛੋਰੈ, ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾ ਕੀ ਸ਼ਰਨੀ ਪਰੈ। ਜਿਸ ਜਨ ਕੋ ਪ੍ਰਭ ਦਰਸ਼ ਪਿਆਸਾ, ਨਾਨਕ ਤਾ ਕੇ ਬਲ ਬਲ ਜਾਸਾ। ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਸਾਧ ਸੰਗ ਜਾ ਕਾ।
ਆਪ ਨਿਵਾਰਨ ਹਾਰਾ ਦੁਖ ਹੰਤਾ ਸੁਖ ਰਾਸ, ਤਾ ਕੋ ਬਿਘ ਨਾ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ ਇੱਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪ੍ਰੀਤਮ ਭਗਉਤੀ ਸਿਮਰ ਕੈ ਗੁਰੂ ਨਾਨਕ
ਕਰਨਾ ਹੈ। ਸੋ ਪਹਿਲਾਂ ਸਤਿਗੁਰਾਂ ਦੇ ਸਰੂਪ ਆਪਣੇ ਨਿੱਜੀ ਸਥਾਨਾਂ ਵੱਲ ਜਾਣਗੇ। ਉਸ ਤੋਂ ਉਪਰੰਤ ਭਾਈ ਜੋ ਵੀ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ ਹੈ ਗੁਰਮੁਖ ਪਰਿਵਾਰ ਵੱਲੋਂ, ਸਤਿਗੁਰਾਂ ਦੇ ਸਰੂਪ ਤੋਂ ਜਾਣ ਤੋਂ ਬਾਅਦ ਕੀਤਾ ਜਾਵੇਗਾ। ਸੋ ਸੰਗਤ ਜੀ, ਕੜਾਹ ਪ੍ਰਸ਼ਾਦ ਦਾ ਸਮਾਂ ਵਰਤਾਇਆ ਜਾਵੇਗਾ। ਸਾਰੀ ਸੰਗਤ ਨੇ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਨਾਮ ਤਾਂ ਕਿ ਭਾਈ ਤੋਂ ਵੱਡੇ ਹੋ ਕੇ ਸਾਡੇ ਬੱਚੇ ਅਜਿਹੇ ਗਲਤ ਕੰਮਾਂ ਤੋਂ ਦੂਰ ਰਹਿਣ। ਸੋ ਸਤਿਗੁਰ ਜੀ ਦੇ ਸਰੂਪ ਹੁਣ ਆਪਣੇ ਨਿੱਜੀ ਸਥਾਨਾਂ ਵੱਲ ਜਾਣਗੇ। ਸੋ ਸਾਰੀ ਸੰਗਤ ਨੇ ਭਾਈ ਸਤਿਗੁਰਾਂ ਜੀ ਦੇ ਸਰੂਪ ਦੇ ਜਾਣ ਤੋਂ ਬਾਅਦ ਜੋ ਵੀ ਖਾਣ ਪੀਣ ਦਾ ਪ੍ਰਬੰਧ ਕੀਤਾ ਹੈ, ਉਸ ਤੋਂ ਬਾਅਦ ਛਕਾਇਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹਾਂਜੀ, ਸ਼ੁਭ ਮਹੂਰਤ ਦੇ ਉੱਤੇ ਅਸੀਂ ਬੁਲਾਏ ਸੀਗੇ ਪੀਜ਼ਾ ਸਟੂਡੀਓ ਵਾਲੇ, because ਅਸੀਂ ਇਹਨਾਂ ਦੇ ਬਹੁਤ ਵੱਡੇ ਫੈਨ ਆ। ਆਲਰੇਡੀ ਜਾ ਕੇ ਖਾਂਦੇ ਵੀ ਆ ਤੇ ਟੇਸਟ ਵੀ ਵਧੀਆ ਲੱਗਦਾ। ਸੋ ਇਹ ਬਣਾ ਰਹੇ ਨੇਗੇ ਬਹੁਤ ਹੀ ਹੈਲਦੀ ਤੇ ਵਧੀਆ ਸੈਂਡਵਿਚਸ।
ਦਹੀਂ ਵੀ ਹੋਣਾ।
ਸੋ ਆਹ ਦਾਦਾ ਜੀ ਨੇ, ਭੂਆ ਜੀ ਸਾਰੇ ਕੰਮ ਕਰ ਰਹੇ ਨੇਗੇ। ਸੋ ਤੁਹਾਨੂੰ ਅੰਦਰ ਦਾ ਵੀ ਮਾਹੌਲ ਦਿਖਾਉਂਦੇ ਆਂਗੇ। ਅੰਦਰ ਵੀ ਸਾਰੇ ਬੈਠੇ ਨੇਗੇ, ਅੱਧੇ ਚਲੇ ਵੀ ਗਏ। ਇੱਧਰ ਭੂਆ ਹੋਰੀ ਸਾਰੇ ਬੈਠੇ ਨੇਗੇ। ਬਾਏ ਕਰ ਦੋ ਭੂਆ ਜੀ। ਹਾਏ ਕਿਹਾ ਕਰੋ, ਬਾਏ ਨਹੀਂ ਹੋਣਾ। ਸੋ ਅੰਦਰ ਦਾ ਮਾਹੌਲ ਹੈਗਾ। ਸੋ ਇੱਧਰ ਚੱਲ ਰਿਹਾ ਸਰਵੋ ਸਰਵੀ ਪ੍ਰੋਗਰਾਮ।
ਜੀ ਗਾਇਜ਼, ਹੁਣ ਅਸੀਂ ਆਪਦਾ ਖਾਣਾ ਪੀਣਾ ਛਕ ਰਹੇ ਹਾਂ। ਇੱਧਰ ਬੈਠੇ ਨੇ ਭੂਆ, ਜਿਨ੍ਹਾਂ ਨੇ ਸਾਡੇ ਨਾਲ ਬਹੁਤ ਹੈਲਪ ਕਰਾਈ, ਮੰਮਾ ਵੀ ਕਰ ਰਹੇ ਨੇਗੇ ਕੰਮ। ਸੋ ਹੁਣ ਅਸੀਂ ਆਪਦਾ ਖਾਣਾ ਪੀਣਾ ਛਕਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਆਂਗੇ ਕੀ ਕੀ ਖਾ ਰਹੇ ਆਂਗੇ। ਆ ਮੇਰੀ ਸਿਸਟਰ ਹੈ, ਜਿਹੜੀ ਤੁਹਾਨੂੰ ਸਾਰੇ ਵਲੌਗ 'ਚ ਦਿਖਦੀ ਹੈ, ਦੱਸਣ ਦਾ ਲੋੜ ਹੀ ਨਹੀਂ। ਬੜੀ ਭੁੱਖ ਲੱਗੀ ਐ, ਇਹਨੇ ਬੁਰਕਾ ਮਾਰ ਲਿਆ। ਸੋ ਹੁਣ ਅਸੀਂ ਛਕਦੇ ਹਾਂ ਖਾਣਾ ਤੇ ਕਾਰਜ ਵਧੀਆ ਕਾਰਜ ਵਧੀਆ ਹੋ ਗਿਆ, ਹਨਾ ਕਮਲ?
ਮੇਰਾ ਫੇਵਰਟ ਨਾ ਹੋ ਜੀ, ਮੇਰਾ ਫੇਵਰਟ।
ਭੂਆ ਜੀ, ਕਿਵੇਂ ਦਾ ਹੋਇਆ ਕਾਰਜ? ਭੂਆ ਖਾਣ ਲੱਗੇ ਸੀ, ਇਹਨੇ ਕੈਮਰਾ ਮੂਹਰੇ ਕਰਤਾ। ਬਹੁਤ ਵਧੀਆ ਹੋ ਗਿਆ।
ਬਹੁਤ ਵਧੀਆ।
ਚਲੋ।
ਨਕਸ਼।
ਹੂੰ।
ਤਿੰਨ ਦਿਨਾਂ ਦੇ ਕੋਲਡ ਡਰਿੰਕ ਨੇ, ਦੱਸ ਤੂੰ ਕਿਹੜਾ ਲਏਂਗੀ?
ਦੇਖਦੇ ਹਾਂ, ਚਿੱਟਾ ਪਹਿਲਾਂ ਚਿੱਟਾ ਪੀ ਲਾਂਗੇ, ਫਿਰ ਕਾਲਾ ਪੀ ਲਾਂਗੇ, ਫਿਰ ਔਰੇਂਜ ਪੀ ਲਾਂਗੇ।
ਨਹੀਂ, ਮੈਨੂੰ ਤਾਂ ਨਾ ਫੈਂਟਾ ਜਾਂ ਮਰਿੰਡਾ, ਮੈਨੂੰ ਸਿਰਫ ਔਰੇਂਜ ਪਸੰਦ ਹੈ, ਮੈਂ ਤਾਂ ਔਰੇਂਜ ਲਊ।
ਹਾਂ, ਚਲੋ ਹੁਣ ਖਾਈਏ ਆਪਾਂ। ਚਲੋ ਹੁਣ ਅਸੀਂ ਛਕਦੇ ਹਾਂ। ਹੁਣ ਤੁਸੀਂ ਸਾਰੇ ਇਕੱਠੇ ਬਹਿ ਕੇ ਕੀ ਕਰ ਰਹੇ ਹੋ?
ਹੁਣ ਅਸਲੀ ਕੰਮ ਤਾਂ ਹੋਣੀ ਆ, ਹੁਣ ਵਿਹਲੇ ਹੋਏ ਆ, ਮਾੜਾ ਮੋਟਾ ਬੰਦਾ ਅੰਦਰੋਂ ਗੱਲਾਂ ਬਾਤਾਂ ਕਰਦਾ, ਦਿਲ ਦੀਆਂ ਗੱਲਾਂ ਹੁਣ ਆਉਂਦਾ।
ਦੱਸੋ ਮਾੜਾ ਮੋਟਾ। ਹੁਣ ਢਿੱਡ ਦਾ ਗੁਬਾਰਾ ਜਿਹੜਾ ਉਹ ਕੱਢ ਰਹੇ ਇੱਕ ਦੂਜੇ ਦਾ।
ਹੁਣ ਥਕਾਵਟ ਉਤਰੂ ਹੁਣ ਇਸ ਤੋਂ ਬਾਅਦ।
ਹਾਂ, ਹੁਣ ਥਕਾਵਟ ਤੇ ਗੱਲਾਂ ਬਾਤਾਂ
ਰਿਲੈਕਸਿੰਗ ਮੋਡ ਚੱਲ ਰਿਹਾ।
ਤਿੰਨ ਦਿਨਾਂ ਦਾ ਥਕਾਵਟ ਚੜੀ ਹੈਗੀ, ਰਿਲੈਕਸ ਮੋਡ ਚ ਆ ਹੁਣ।
ਮਾਰ ਕੇ ਰਿਲੈਕਸ ਹੋ ਰਹੇ ਆ। ਹਮ ਅੱਜ ਦਾ ਦਿਨ ਬਹੁਤ ਹੀ ਵਧੀਆ ਗਿਆ, ਬਹੁਤ ਹੀ ਵਧੀਆ ਤਰੀਕੇ ਨਾਲ ਕਾਰਜ ਜਿਹੜਾ ਸੰਪੰਨ ਹੋਇਆ। ਸੋ ਕਮਲ, ਕਿਵੇਂ ਦਾ ਲੱਗਿਆ ਅੱਜ ਦਾ ਦਿਨ ਤੁਹਾਨੂੰ?
ਬਹੁਤ ਵਧੀਆ।
ਸੋ ਅੱਜ ਸਾਡਾ ਜਿਹੜਾ ਸੈਂਟਰ ਸੀ, ਉੱਥੇ ਮਹੂਰਤ ਸੀਗਾ ਤੇ ਸੁਖਮਨੀ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸੀਗਾ, ਬਹੁਤ ਵਧੀਆ ਹੋਇਆ। ਸੋ ਸਾਰਿਆਂ ਨੇ ਦੇਖਿਆ। Thanks for watching guys. ਐਵੇਂ ਹੀ ਜੁੜੇ ਰਹੋ ਸਾਡੇ ਵਲੌਗਸ ਨਾਲ ਵਲੌਗਸ ਦੇ ਨਾਲ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। Till then stay happy, bye.